ਸਾਡੇ ਪੰਜਾਬ ਦਾ ਮੁੰਡਾ ਬਾਲੀਵੁੱਡ ਦੇ ਵਿੱਚ ਬੜਾ ਚੰਗਾ ਕੰਮ ਕਰ ਰਿਹਾ, ਇੱਕ ਧੱਕ ਪਾ ਰਿਹਾ। ਜੱਸੀ ਉੱਠਿਆ ਕਿਵੇਂ?
ਤੇ ਛੋਟੇ ਹੁੰਦੇ ਤੋਂ ਹੀ ਕੋਈ ਇੱਦਾਂ ਦਿਮਾਗ 'ਚ ਹੈ ਨਹੀਂ ਸੀਗਾ ਕਿ ਇਸ ਇੰਡਸਟਰੀ 'ਚ ਆਵਾਂਗੇ ਜਾਂ ਫਿਲਮਾਂ ਕਰਨ ਲੱਗਾਂਗੇ, ਇਹ ਤਾਂ ਜਮੀ ਨਹੀਂ ਸੀਗਾ।
ਅੱਖੀਆਂ ਚੋਂ ਡਿੱਗਦੇ ਆ ਹੰਝੂ।
ਜਦੋਂ Jassi Gill ਦਾ ਨਾਮ ਲੈਂਦੇ ਸੀ ਨਾ, ਦੋ ਨਾਂ ਨਾਲ ਜੁੜ ਜਾਂਦੇ ਸੀ, BabbalRai ਤੇ PrabhGill.
ਹਾਂਜੀ ਹਾਂਜੀ।
ਉਹ ਤਿੱਕੜੀ ਥੋੜੀ ਜਿਹੀ ਗਾਇਬ ਹੋ ਗਈ।
ਹੁਣ ਉਹ ਦਿਖਾਵੇ ਵਾਲੀ ਦੋਸਤੀ ਨਹੀਂ ਰਹੀ ਹੈਗੀ ਵੀ ਜਿਵੇਂ ਕਹਿ ਲਓ ਕਿ ਕਿਉਂਕਿ ਹੁਣ ਸਾਨੂੰ ਇਹ ਦੱਸਣਾ ਪਵੇ ਲੋਕਾਂ ਨੂੰ ਕਿ ਅਸੀਂ ਇਕੱਠੇ ਹਾਂ ਜੀ, ਅਸੀਂ ਨਾਲ ਹਾਂ, ਕੋਈ ਮੈਟਰ ਨਹੀਂ ਕਰਦਾ ਹੈਗਾ। ਦੋਸਤੀ ਤਾਂ ਦਿਲ ਤੋਂ ਹੁੰਦੀ ਆ, ਉਹ ਤਾਂ ਦਿਲ ਤੋਂ ਹੀ ਆ।
ਤੁਸੀਂ ਨੇ ਸਲਮਾਨ ਖਾਨ ਨਾਲ, ਉਹਨਾਂ ਨਾਲ ਕੰਮ ਕੀਤਾ, ਕਿਵੇਂ ਦੇ ਇਨਸਾਨ ਲੱਗੇ ਜਾਂ ਉੱਥੇ ਪੰਜਾਬੀਆਂ ਦੀ ਕਿਵੇਂ ਦੀ ਰੈਪੂਟੇਸ਼ਨ ਹੈ?
ਮੈਨੂੰ ਸਲਮਾਨ ਬਾਈ ਨੇ ਬਹੁਤ ਰਿਸਪੈਕਟ ਦਿੱਤੀ। ਉਹ ਮੈਨੂੰ ਉਹਨਾਂ ਨੇ ਜਿੰਨੀ ਵਾਰ ਬੁਲਾਇਆ, ਮੈਨੂੰ ਜੱਸੀ ਭਾਜੀ ਕਹਿ ਕੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਸੋ ਉਹ ਰਿਸਪੈਕਟ ਪੰਜਾਬ ਕਰਕੇ ਹੀ ਸੀਗੀ ਜਾਂ ਪੰਜਾਬ ਕਰਕੇ ਹੀ ਹੈ ਕਿ ਮੈਂ ਪੰਜਾਬ ਤੋਂ ਹਾਂ।
ਪਿਛਲੇ ਤਿੰਨ ਚਾਰ ਸਾਲ ਤੋਂ ਨਾ ਜੱਸੀ ਬੜਾ ਮੈਚੁਰ ਜਿਹਾ ਦਿਖਣ ਲੱਗ ਗਿਆ, ਜੱਸੀ 'ਚ ਠਹਿਰਾਵ ਆ ਗਿਆ।
ਮੇਰੀ ਲਾਈਫ 'ਚ ਸਟੇਜ ਆਈ ਫਾਦਰਹੁੱਡ। ਜਦੋਂ ਫਾਦਰਹੁੱਡ ਆਇਆ, ਉਸ ਤੋਂ ਬਾਅਦ ਮੈਨੂੰ ਸਮਝ ਆਇਆ ਵੀ ਯਾਰ ਇਹ ਤਾਂ ਕਿੰਨੀ ਵਧੀਆ ਬਲੈਸਿੰਗ ਹੈ ਅੱਜ ਦੇ ਟਾਈਮ। ਮਤਲਬ ਤੁਸੀਂ ਐਂ ਸੋਚੋ ਕਿ ਤੁਹਾਡਾ ਸਾਰਾ ਕੁਛ ਇੱਦਾਂ ਘੁੰਮ ਗਿਆ ਕਿ ਤੁਸੀਂ ਦੁਨੀਆ 'ਤੇ ਕਿਵੇਂ ਆਏ ਸੀਗੇ, ਕਿਵੇਂ ਤੁਸੀਂ ਚੱਲਣਾ ਸਿੱਖਿਆ, ਕਿਵੇਂ ਤੁਸੀਂ ਬੋਲਣਾ ਸਿੱਖਿਆ। ਸੋ ਇਹ ਇੱਕ ਜਰਨੀ ਆ। ਸੋ ਮੈਂ ਤਾਂ ਉਹ ਚੀਜ਼ ਨੇ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਉਹਨੇ ਮੈਨੂੰ ਬਦਲਿਆ ਬਹੁਤ। ਉਮੀਦ ਕਰਦਾ ਵਧੀਆ ਲੱਗਿਆ ਹੋਊਗਾ, ਕਿਉਂਕਿ ਅਸੀਂ ਬਹੁਤ ਡਿਫਰੈਂਟ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਇਹਦੀ ਫੁਰਤੀ ਕਰਕੇ ਨਹੀਂ, ਇਹਦੀਆਂ ਹਰਕਤਾਂ ਕਰਕੇ।
ਉਹ ਰੈਂਡਮ ਪੰਜਾਬੀ ਫਿਲਮ ਨਹੀਂ ਹੈਗੀ ਜਿਹੜੀ ਨੋਰਮਲ ਬਣਦੀਆਂ ਨੇ ਪੰਜਾਬ ਦੇ ਵਿੱਚ। ਮਤਲਬ ਮੈਂ ਇਹ ਵੀ ਨਹੀਂ ਕਹਿੰਦਾ ਮਾੜੀਆਂ ਫਿਲਮਾਂ ਬਣਦੀਆਂ ਨੇ, ਮਾੜੀਆਂ ਨਹੀਂ, ਬਟ ਉਸ ਉਹ ਥੋੜ੍ਹੀ ਲੀਕ ਤੋਂ ਹਟ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਤੁਹਾਡੇ ਨਾਲ ਲਾਡੀ ਲਵੀ। ਅੱਜ ਆਪਣੇ ਨਾਲ ਉਹ ਸ਼ਖਸ ਨੇ ਜਿਨ੍ਹਾਂ ਨੂੰ ਟੈਗ ਦਿੱਤਾ ਜਾਂਦਾ ਹੈ ਪੰਜਾਬ ਦਾ ਸੋਹਣਾ ਮੁੰਡਾ, ਤੇ ਉਹ ਅੱਜ ਆਪਣੀ ਨਵੀਂ ਫਿਲਮ ਲੈ ਕੇ ਸਾਡੇ ਸਾਹਮਣੇ ਆਏ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਪਹਿਲਾਂ ਤਾਂ ਤੁਹਾਨੂੰ ਤੁਹਾਡੀ ਨਵੀਂ ਮੂਵੀ ਦੇ ਲਈ ਬਹੁਤ ਬਹੁਤ ਸਾਰੀਆਂ ਮੁਬਾਰਕਾਂ।
Thank you ਜੀ, thank you so much.
ਕਿਵੇਂ ਦੀ ਫੀਲਿੰਗ ਹੈ?
ਬਹੁਤ ਵਧੀਆ ਫੀਲਿੰਗ ਹੈ ਜੀ।
ਥੋੜ੍ਹਾ ਜਿਹਾ ਮੈਂ ਟਰੈਕ ਤੋਂ ਅਲੱਗ ਜਾ ਰਿਹਾ।
ਹਾਂ ਜੀ,
ਜੱਸੀ ਵੀਰੇ, ਲੋਕ ਬੜਾ ਪ੍ਰਾਊਡ ਕਰਦੇ ਆ ਕਿ ਸਾਡੇ ਪੰਜਾਬ ਦਾ ਮੁੰਡਾ ਬਾਲੀਵੁੱਡ ਦੇ ਵਿੱਚ ਬੜਾ ਚੰਗਾ ਕੰਮ ਕਰ ਰਿਹਾ, ਇੱਕ ਧੱਕ ਪਾ ਰਿਹਾ।
ਹਾਂਜੀ ਜੀ
ਇੱਕ ਚੀਜ਼ ਲੋਕ ਮਤਲਬ ਅੱਜ ਦੀ ਜਨਰੇਸ਼ਨ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਹੁਣ ਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜੱਸੀ ਉੱਠਿਆ ਕਿਵੇਂ, ਇੱਥੇ ਨਾਮ ਪੂਰੇ ਬਾਲੀਵੁੱਡ ਤੱਕ ਗਿਆ ਕਿਵੇਂ।
ਜੀ। ਮੈਨੂੰ ਨਹੀਂ ਪਤਾ, ਨੂੰ ਦੱਸਦਾ ਕਿ ਮੈਂ ਜੰਡਾਲੀ ਪਿੰਡ ਤੋਂ ਹਾਂ, ਜਰਗ ਦੇ ਨਾਲ ਮੇਰਾ ਪਿੰਡ ਲੱਗਦਾ, ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਪਾਇਲ 'ਚ ਪੈਂਦਾ। ਅਤੇ ਛੋਟੇ ਹੁੰਦੇ ਤੋਂ ਹੀ ਕੋਈ ਇੱਦਾਂ ਦਿਮਾਗ 'ਚ ਹੈ ਨਹੀਂ ਸੀਗਾ ਕਿ ਇਸ ਇੰਡਸਟਰੀ 'ਚ ਆਵਾਂਗੇ ਜਾਂ ਫਿਲਮਾਂ ਕਰਨ ਲੱਗਾਂਗੇ, ਇਹ ਤਾਂ ਜਮੀ ਨਹੀਂ ਸੀਗਾ। ਹਾਂ, ਗਾਉਣ ਦਾ ਸ਼ੌਕ ਮੈਨੂੰ ਬਹੁਤ ਸੀਗਾ ਅਤੇ ਬਟ ਮੈਂ ਇੱਕੋ ਹੀ ਚੀਜ਼ ਮੇਰੇ ਘਰਦਿਆਂ ਨੇ ਕਹਿ ਲਓ, ਚਾਹੇ ਚਾਹੇ ਮੇਰੇ ਨੇਚਰ 'ਚ ਲਾ ਲਓ, ਮੈਂ ਜੋ ਵੀ ਕੰਮ ਜਦੋਂ ਮਤਲਬ ਜੋ ਵੀ ਕੰਮ ਮੈਨੂੰ ਮਿਲ ਜਾਂਦਾ ਸੀਗਾ, ਮੈਨੂੰ ਇੰਨਾ ਚਾਹੇ ਗੇਮ ਹੋ ਜਾਵੇ, ਮੈਂ ਬਹੁਤ ਗੇਮ ਖੇਡੀ ਆ, ਬਾਸਕਿਟਬਾਲ, ਵਾਲੀਬਾਲ ਬਹੁਤ ਖੇਡੀ, ਕ੍ਰਿਕਟ ਬਹੁਤ ਖੇਡੀ ਆ। ਸੋ ਉਹ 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 ਗੇਮਸ ਨੇ ਮੈਨੂੰ ਲੱਗਦਾ ਇਹ ਸਿਖਾਤਾ ਵੀ ਵੀ ਆਪਣੇ ਵੱਲੋਂ ਕਦੇ ਮਿਹਨਤ ਕਰਨੀ ਬੰਦ ਨਹੀਂ ਕਰਨੀ। ਅਤੇ ਕੀ ਹੁੰਦਾ ਕਿ ਗੇਮ ਦੇ ਵਿੱਚ ਤੁਸੀਂ ਆਪਣਾ ਫੁੱਲ ਐਫਰਟ ਦਿੰਦੇ ਹੋ, ਰਿਜ਼ਲਟ ਫਿਰ ਤੁਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖਦੇ ਹਾਂ, ਜੋ ਜੇ ਜਿਹੜਾ ਵਧੀਆ ਖੇਡੂਗਾ ਉਹ ਕਰ ਜੂਗਾ। ਸੋ ਮੇਰਾ ਵੀ ਐਵੇਂ ਹੀ ਸੀਗਾ, ਇੱਦਾਂ ਹੀ ਕਰਦੇ ਕਰਦੇ ਸਿੰਗਿੰਗ ਦੇ ਵਿੱਚ ਆਏ, ਸਿੰਗਿੰਗ ਦੇ ਵਿੱਚ ਕਰਕੇ ਵੀਡੀਓਜ਼ ਕਰਨ ਲੱਗੇ। ਵੀਡੀਓਜ਼ ਦੇ ਵਿੱਚ ਕੋਈ ਨਾ ਕੋਈ ਕਨਸੈਪਟ, ਜਦੋਂ ਮੈਂ ਵੀਡੀਓਜ਼ ਕਰਨ ਲੱਗਿਆ ਉਦੋਂ ਹੋਰ ਤਰ੍ਹਾਂ ਦੇ ਵੀਡੀਓ ਬਣਦੀਆਂ ਸੀਗੀਆਂ। ਫਿਰ ਸਾ ਜਿਹੜੀਆਂ ਅਸੀਂ ਵੀਡੀਓਜ਼ ਕੀਤੀਆਂ ਉਹਦੇ ਵਿੱਚ ਕੀ ਸੀਗਾ ਕਿ ਕੁਛ ਨਾ ਕੁਛ ਕਰੈਕਟਰ ਮਿਲਦਾ ਸੀਗਾ। ਤੁਸੀਂ ਚਾਹੇ ਲੈਂਸਰ ਗਾਣਾ ਹੋ ਗਿਆ, ਚਾਹੇ ਹੋਰ ਵਿਗੜੇ ਸ਼ਰਾਬੀ ਜਿਹੜੇ ਸ਼ੁਰੂ 'ਚ ਕੀਤੇ, ਸੋ ਉਹਦੇ ਵਿੱਚ ਕੁਛ ਨਾ ਕੁਛ ਐਕਟਿੰਗ ਕਰਨ ਨੂੰ ਮਿਲੀ। ਮੈਨੂੰ ਤਾਂ ਪਤਾ ਨਹੀਂ ਸੀ ਮੈਂ ਐਕਟਿੰਗ ਕਰ ਰਿਹਾ, ਬਟ ਜਦੋਂ ਜਦੋਂ ਮੈਨੂੰ ਫਿਲਮਾਂ ਪੰਜਾਬੀ ਫਿਲਮ ਆਫਰ ਹੋਈ ਤਾਂ ਮੈਨੂੰ ਲੱਗਿਆ ਕਿ ਹਾਂ ਜੇ ਸ਼ਾਇਦ ਮੇਰਾ ਕੰਮ ਇਹਨਾਂ ਨੂੰ ਵਧੀਆ ਲੱਗ ਰਿਹਾ। ਬਹੁਤ ਉਹ ਕਰਦੇ ਕਰਦੇ ਕਦੇ ਤਾਂ ਸੋਚਿਆ ਹੀ ਨਹੀਂ ਸੀਗਾ ਕਿ ਐਂ ਹੋ ਜਾਊਗਾ, ਇੱਥੋਂ ਕਾਲਜ ਆਉਣਗੀਆਂ, ਇੱਥੇ ਜਾ ਕੇ ਕੰਮ ਕਰਾਂਗੇ।
ਪਹਿਲਾ ਚਾਂਸ ਕਿਵੇਂ ਮਿਲਿਆ?
ਪਹਿਲਾ ਚਾਂਸ ਕਾਹਦਾ? ਪੰਜਾਬੀ ਫਿਲਮ ਦਾ ਜੀ ਮੇਰਾ?
ਹਾਂ, ਨਹੀਂ, ਪੰਜਾਬੀ ਗਾਣੇ ਦਾ।
ਹਾਂ, ਪੰਜਾਬੀ ਗਾਣੇ ਦਾ ਤਾਂ ਮੈਂ ਆਪਣੇ ਆਪ ਹੀ ਜੀ ਐਲਬਮ ਰੈਡੀ ਕੀਤੀ ਸੀਗੀ। ਹਾਂਜੀ, ਆਪ ਹੀ ਟੱਕਰਾਂ ਟੁੱਕਰਾਂ ਮਾਰ ਕੇ ਉਸ ਟਾਈਮ ਐਲਬਮ ਰੈਡੀ ਹੁੰਦੀ ਹੁੰਦੀ ਸੀ। ਆਪੇ ਗੁਰੀ ਵੀਰੇ ਨੂੰ ਮਿਲ ਕੇ, ਜੀ ਗੁਰੀ ਨੂੰ ਮਿਲ ਕੇ, ਉਹਨਾਂ ਨੂੰ ਮਿਲ ਕੇ ਅਸੀਂ ਐਲਬਮ ਰੈਡੀ ਕੀਤੀ ਆ।
ਜੱਸੀ ਵੀਰੇ, ਇੱਕ ਗਾਣਾ ਆ ਲੈਂਸਰ, ਉਹ ਲੋਕਾਂ ਦੇ ਨਾਲ ਜੁੜ ਗਿਆ, ਮਤਲਬ ਲੋਕਾਂ ਦੇ ਨਾਲ ਐ ਹੁੰਦਾ ਨਾ ਕਿ ਉਹ ਲੋਕਾਂ ਨੇ ਆਪਣਾ ਗਾਣਾ ਬਣਾ ਲਿਆ, ਤੇ ਉਹ ਗਾਣੇ ਤੋਂ ਬਾਅਦ ਇੱਕ ਇਦੋਂ ਅਗਲਾ ਸਟੈਪ ਪੱਟਣਾ, ਮਤਲਬ ਇੱਕ ਹੁੰਦਾ ਨਾ ਕਿ ਆਪਾਂ ਨੇ ਆਹ ਟਾਰਗੇਟ ਅਚੀਵ ਕਰ ਲਿਆ, ਤੇ ਇਹ ਤੋਂ ਬਾਅਦ ਤੁਹਾਡੇ ਮਨ 'ਚ ਕਿਵੇਂ ਤੇ ਸੀ ਕਿ ਮੈਂ ਪੰਜਾਬੀ ਇੰਡਸਟਰੀ ਨੂੰ ਕਿੱਧਰ ਲੈ ਕੇ ਜਾਣਾ?
ਹਾਂਜੀ ਜੀ ਜੀ। ਵੀਰੇ, ਮੈਂ ਤਾਂ ਪੰਜਾਬੀ ਇੰਡਸਟਰੀ ਨੂੰ ਕਿਤੇ ਨਹੀਂ ਲੈ ਕੇ ਗਿਆ, ਪੰਜਾਬੀ ਇੰਡਸਟਰੀ ਮੈਨੂੰ ਲੈ ਕੇ ਗਈ ਜਿੱਥੇ ਲੈ ਕੇ ਗਈ ਆ। ਮਤਲਬ ਮੈਂ ਤਾਂ ਕੀ ਕਹੂੰਗਾ ਵੀ ਮੇਰੇ ਤੋਂ ਪਹਿਲਾਂ ਵੀ ਗਾਉਂਦੇ ਸੀਗੇ, ਮੇਰੇ ਤੋਂ ਬਾਅਦ 'ਚ ਵੀ ਗਾਉਣਗੇ, ਹੁਣ ਵੀ ਗਾਉਂਦੇ ਆ। ਹਰ ਬੰਦਾ ਆਪਣੇ ਵੱਲੋਂ ਬੈਸਟ ਦੇਣ ਦੀ ਟਰਾਈ ਕਰਦਾ। ਸੋ ਮੇਰੀ ਵੀ ਉਸ ਟਾਈਮ ਤਾਂ ਮੇਰੀ ਆਪਣੀ ਉਹ ਇੱਕ ਇੱਦਾਂ ਸੀ ਕਿ ਮੈਂ ਹੁਣ ਅਗਰ ਲੈਂਸਰ ਗਾਣਾ ਆ ਗਿਆ, ਹੋ ਗਿਆ ਹੈ, ਅਤੇ ਉਸ ਤੋਂ ਬਾਅਦ ਮੇਰੀ ਇੱਕ ਆਪਣੀ ਇੱਕ ਇੱਛਾ ਸੀ ਜੋ ਸੀਗੀ, ਮੈਨੂੰ ਐਂ ਸੀਗਾ ਕਿ ਮੈਂ ਹੁਣ ਮੈਨੂੰ ਕਿਉਂਕਿ ਮੈਨੂੰ ਪ੍ਰੋਗਰਾਮਸ ਦੇ ਲਈ, ਸ਼ੋ ਸਟੇਜ ਸ਼ੋਜ਼ ਦੇ ਲਈ ਫੋਨ ਆਉਣ ਲੱਗ ਗਏ ਸੀਗੇ। ਫਿਰ ਮੈਨੂੰ ਇੱਦਾਂ ਜ਼ਰੂਰ ਸੀਗਾ ਕਿ ਕੁਛ ਬੀਟ, ਕੁਛ ਇੱਦਾਂ ਦੇ ਗਾਣੇ ਹੋਣੇ ਚਾਹੀਦੇ ਨੇ ਜਿਨ੍ਹਾਂ ਨਾਲ ਲੋਕ ਨੂੰ ਐਂਟਰਟੇਨ ਕਰ ਸਕੀਏ, ਲੋਕ ਨੱਚ ਸਕਣ, ਮੈਂ ਕਿਤੇ ਪਰਫੋਰਮ ਕਰਨ ਜਾਵਾਂ, ਮੈਂ ਗਾ ਸਕਾਂ। ਸੋ ਉਹ ਮੇਰਾ ਸੀਗਾ, ਉਹ ਮੈਂ ਬਾਪੂ ਜ਼ਿਮੀਂਦਾਰ ਫਿਰ ਗਾਣਾ ਕੀਤਾ ਉਹਦੇ ਵਿੱਚ। ਉਹ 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 ਮੈਂ ਜ਼ਰੂਰ ਸੋਚਿਆ ਸੀ। ਅਦਰਵਾਈਜ਼ ਮੈਨੂੰ ਮੈਂ ਫਿਰ ਉੱਥੇ ਆਉਣਾ ਵੀ ਮੈਨੂੰ ਕਦੇ ਮੈਂ ਐਂ ਸੋਚ ਕੇ ਨਹੀਂ ਕੀਤਾ ਕਿ ਮੈਂ ਆਹ ਕੰਮ, ਇਹੋ ਜਿਹਾ ਕੰਮ ਕਰਨਾ, ਮੈਂ ਆਹ ਕੰਮ ਕਰਨਾ। ਮੈਂ ਬਸ ਆਪਣੇ ਵੱਲੋਂ ਇਹ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜੀ ਵੀ ਜਿਹੜਾ ਵੀ ਕੰਮ ਕਰੀਏ ਉਹ ਇੰਨੇ ਕੁ ਮਨ ਨਾਲ ਅਤੇ ਇਸ ਤਰੀਕੇ ਨਾਲ ਹੋਵੇ ਕਿ ਲੋਕਾਂ ਨੂੰ ਆਪਣੇ ਆਪ ਲੱਗੇ ਕਿ ਯਾਰ ਹਾਂ ਮਿਹਨਤ ਕੀਤੀ ਹੋਈ ਹੈ, ਚਾਹੇ ਕੋਈ ਫਿਲਮ ਹੋਵੇ, ਚਾਹੇ ਕੋਈ ਗਾਣਾ ਹੋਵੇ। ਪਰ ਇਹ ਇਹ ਸੋਚ ਕੇ ਨਹੀਂ ਕਦੇ ਕੀਤਾ ਹੈਗਾ ਕਿ ਯਾਰ ਇਹ ਗਾਣਾ ਵੀ ਪਤਾ ਨਹੀਂ ਮੇਰੀ ਲਾਈਫ ਚੇਂਜ ਕਰ ਦੂਗਾ, ਮਤਲਬ ਐਂ ਕਰਕੇ ਨਹੀਂ ਕੀਤਾ। ਆਪਣੇ ਵੱਲੋਂ ਗਾਣੇ ਬਣਾਈ ਦੇ ਆ, ਰਿਲੀਜ਼ ਕਰ ਦਈਦੇ।
ਓਕੇ ਜੱਸੀ ਵੀਰੇ, ਇਹ ਇੱਕ ਟਾਈਮ ਜਿਹਾ ਸੀਗਾ ਨਾ ਜਦੋਂ ਤੁਹਾਡਾ ਟਾਈਮ ਆਇਆ ਸੀ, ਮੈਂ ਸਹੀ ਗੱਲ ਕਹਿਣਾ, ਦੋ ਹਜ਼ਾਰ ਪੰਦਰਾਂ ਸੋਲਾਂ, ਉਦੋਂ ਨਾ ਜਦੋਂ Jassi Gill ਦਾ ਨਾਮ ਲੈਂਦੇ ਸੀ ਨਾ, ਦੋ ਨਾਂ ਨਾਲ ਜੁੜ ਜਾਂਦੇ ਸੀ, BabbalRai ਤੇ PrabhGill.
ਹਾਂਜੀ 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 ਹਾਂਜੀ।
ਸ਼ਾਇਦ ਅੱਜ ਵੀ ਤੁਸੀਂ ਇਕੱਠੇ ਹੋ, ਬਟ ਨਾ ਉਹ ਤਿੱਕੜੀ ਥੋੜ੍ਹੀ ਜਿਹੀ ਗਾਇਬ ਹੋ ਗਈ।
ਨਾਲ ਹੀ ਇਕੱਠੇ ਆ ਜੀ। ਗਾਇਬ ਤਾਂ ਕਾਹਦੀ ਹੋ ਗਈ ਵੀਰੇ, ਹੁਣ ਹਰ ਚੀਜ਼ ਤੁਹਾਨੂੰ ਉਮਰ ਦੇ ਹਿਸਾਬ ਨਾਲ ਚੰਗੀ ਲੱਗਦੀ ਆ। ਉਸ ਟਾਈਮ ਛੜੇ ਸੀਗੇ ਅਸੀਂ, ਇਕੱਠੇ ਘੁੰਮਣਾ ਫਿਰਨਾ, ਸਭ ਵੀਡੀਓਜ਼ ਕਰਨੀਆਂ, ਦੇਖਣਾ, ਲੋਕਾਂ ਨੂੰ ਦੇਖਦੇ ਰਹਿੰਦੇ ਸੀ। ਹੁਣ ਸਾਰੇ ਬੰਦੇ ਆਪਣੀ ਆਪਣੀ Family ਦੇ ਵਿੱਚ ਨੇ, ਮੇਰੇ ਆਪਣੇ ਬੱਚੇ ਨੇ, ਮੇਰਾ ਵਿਆਹ ਹੋ ਗਿਆ, ਫਿਰ ਉਹਦਾ ਵਿਆਹ ਹੋ ਗਿਆ। ਬਟ ਇਹ ਹੁਣ ਉਹ ਦਿਖਾਵੇ ਵਾਲੀ ਦੋਸਤੀ ਨਹੀਂ ਰਹੀ ਹੈਗੀ ਵੀ ਜਿਵੇਂ ਕਹਿ ਲਓ ਕਿ ਕਿਉਂਕਿ ਹੁਣ ਸਾਨੂੰ ਇਹ ਦੱਸਣਾ ਪਵੇ ਲੋਕਾਂ ਨੂੰ ਕਿ ਅਸੀਂ ਇਕੱਠੇ ਹਾਂ ਜੀ, ਅਸੀਂ ਨਾਲ ਹਾਂ। ਸੋ ਉਹ ਉਹ ਚੀਜ਼ ਮੈਨੂੰ ਲੱਗਦਾ ਕਿ ਜਿਹੜੀ ਉਹ ਦੋਸਤੀਆਂ ਜਾਂ ਬਾਹਲੀਆਂ ਦਿਖ ਟਿਕਦੀਆਂ ਵੀ ਨਹੀਂ ਗੀਆਂ ਜਿਹੜੀਆਂ ਸਿਰਫ ਦਿਖਾਵੇ ਲਈ ਹੋਣ। ਸਾਡੇ ਤਾਂ ਉਹ Family ਨੇ ਹੁਣ ਤਾਂ, ਉਹ ਪਰਿਵਾਰ ਨੇ ਹੁਣ। ਜ਼ਰੂਰੀ ਨਹੀਂ ਗਾ ਕਿ ਮੈਂ ਉਹਨਾਂ ਨਾਲ ਫੋਟੋ ਪਾਵਾਂ ਜਾਂ ਨਾ ਪਾਵਾਂ, ਜਾਂ ਮੈਂ ਕ ਉਹਨਾਂ ਦੇ ਕਿਸੇ ਗਾਣੇ 'ਚ ਆ ਰਿਹਾ ਕਿ ਨਹੀਂ ਆ ਰਿਹਾ, ਕੋਈ ਮੈਟਰ ਨਹੀਂ ਕਰਦਾ ਹੈਗਾ। ਦੋਸਤੀ ਤਾਂ ਦਿਲ ਤੋਂ ਹੁੰਦੀ ਆ, ਉਹ ਤਾਂ ਦਿਲ ਤੋਂ ਹੀ ਆ।
ਓਕੇ, ਤੁਸੀਂ ਨੇ ਅ, ਸਲਮਾਨ ਖਾਨ ਨਾਲ, ਬਾਲੀਵੁੱਡ ਦੇ ਇੱਕ ਬਾਦਸ਼ਾਹ, ਉਹਨਾਂ ਨਾਲ ਕੰਮ ਕੀਤਾ, ਕਿਵੇਂ ਦੇ ਇਨਸਾਨ ਲੱਗੇ ਜਾਂ ਉੱਥੇ ਪੰਜਾਬੀਆਂ ਦੀ ਕਿਵੇਂ ਦੀ ਇੱਕ ਰੈਪੂਟੇਸ਼ਨ ਹੈ?
ਨਹੀਂ, ਬਹੁਤ ਵਧੀਆ ਜੀ। ਮੈਨੂੰ ਸਲਮਾਨ ਬਾਈ ਨੇ ਬਹੁਤ ਰਿਸਪੈਕਟ ਦਿੱਤੀ। ਉਹ ਮੈਨੂੰ ਉਹਨਾਂ ਨੇ ਜਿੰਨੀ ਵਾਰ ਬੁਲਾਇਆ, ਮੈਨੂੰ ਜੱਸੀ ਭਾਜੀ ਕਹਿ ਕੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਸੋ ਉਹ ਰਿਸਪੈਕਟ ਪੰਜਾਬ ਕਰਕੇ ਹੀ ਸੀਗੀ ਜਾਂ ਪੰਜਾਬ ਕਰਕੇ ਹੀ ਹੈ ਕਿ ਮੈਂ ਪੰਜਾਬ ਤੋਂ ਹਾਂ। ਸੋ ਪੰਜਾਬ ਦੇ ਵਿੱਚ ਆਪਣੇ ਭਾਜੀ ਦਾ ਮਤਲਬ ਭਰਾ ਹੁੰਦਾ। ਸੋ ਉਹ ਇੰਨਾ ਮਾਣ ਇੱਜ਼ਤ ਉਹ ਮੈਨੂੰ ਲੱਗਦਾ ਪੰਜਾਬ ਕਰਕੇ ਹੀ ਮੇਰੇ ਨਾਲ ਮੇਰੇ ਨਸੀਬ ਹੋਇਆ। ਸੋ ਮੈਂ ਤਾਂ ਬਹੁਤ ਖੁਸ਼ ਹਾਂ ਇਸ ਚੀਜ਼ ਦੇ ਵਿੱਚ ਵੀ। ਮੈਂ ਫਿਰ ਉਹੀ ਕਹਿਣਾ ਕਿ ਉਹ ਜਿਹੜੇ ਬੰਦੇ ਵਧੀਆ ਹੁੰਦੇ ਆ, ਉਹ ਤੁਹਾਨੂੰ ਵਧੀਆ ਹੀ ਟਰੀਟ ਕਰਦੇ ਆ। ਉਹ ਆਪ ਆਪ ਉਹਨਾਂ ਦਾ ਨੇਚਰ ਬਹੁਤ ਵਧੀਆ, ਉਹਨਾਂ ਨੇ ਬੜਾ ਪਿਆਰ ਨਾਲ ਰੱਖਿਆ। ਅਸੀਂ ਸੱਤ ਅੱਠ ਮਹੀਨੇ ਕਰਦੇ ਰਹੇ ਹਾਂ ਸ਼ੂਟ ਫਿਲਮ ਦਾ ਅਤੇ ਸੱਤ ਅੱਠ ਮਹੀਨੇ ਅਸੀਂ ਵਧੀਆ ਇੰਜੋਏ ਕੀਤਾ ਜੀ।
ਅ, ਅੱਜ ਤੁਸੀਂ ਆਪਣੀ ਮੂਵੀ ਲੈ ਕੇ ਸੀਪੀ ਮਾਲ ਦੇ ਵਿੱਚ ਪ੍ਰਮੋਸ਼ਨ ਲਈ ਆਏ ਹੋ, ਕਿਵੇਂ ਦੀ ਫੀਲਿੰਗ ਹੈ?
ਹਾਂ ਜੀ, ਵਧੀਆ ਫੀਲਿੰਗ ਹੈ ਜੀ। ਸੀ ਪੀ ਮਾਲ ਸਾਡੇ ਉਮੰਗ ਜਿੰਦਲ ਜੀ, ਜਿਨ੍ਹਾਂ ਨੇ ਸਾਡਾ ਹੋਮਲੈਂਡ, ਮੇਰਾ ਪਹਿਲਾ ਆਪਣਾ ਘਰ ਮੈਂ ਹੋਮਲੈਂਡ ਲਿੱਤਾ ਸੀਗਾ। ਸੋ ਉਦੋਂ ਤੋਂ ਅਸੀਂ ਇਕੱਠੇ ਹਾਂ। ਵੀਰੇ ਨੇ ਉਦੋਂ ਮੈਨੂੰ ਉਹ ਘਰ ਦਿੱਤਾ ਸੀ। ਉਸ ਤੋਂ ਬਾਅਦ ਸਾਡਾ ਰਿਲੇਸ਼ਨਸ਼ਿਪ Family ਵਾਂਗੂ ਹੋ ਗਿਆ। ਤੁਸੀਂ ਅੱਜ ਵੀ ਜਾ ਕੇ ਥੱਲੇ ਦੇਖੋਗੇ, ਇਕੱਲੇ ਇਕੱਲੀ ਸਕਰੀਨ 'ਤੇ ਮੇਰਾ ਪੋਸਟਰ ਲਾਇਆ ਹੋਇਆ ਉਹਨਾਂ ਨੇ ਫਿਲਮ ਦਾ। ਸੋ ਇਹ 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 ਰਿਲੇਸ਼ਨਸ ਹੁੰਦੇ ਆ, ਇਹੀ ਰਿਸ਼ਤੇ ਹੁੰਦੇ ਆ, ਇਹੀ ਇਹੀ ਇਸੇ ਲਈ ਤੁਸੀਂ ਕੰਮ ਕਰਦੇ ਹੋ ਜਾਂ ਕਹਿ ਲਓ ਵੀ ਜੇ ਦੁਨੀਆ 'ਤੇ ਆਏ ਹੋ ਤਾਂ ਮਤਲਬ ਤੁਹਾਡੇ ਚਾਰ ਬੰਦੇ ਤੁਹਾਡੇ ਨਾਲ ਖੜ੍ਹਨ ਵਾਲੇ ਜਾਂ ਤੁਹਾਨੂੰ ਤੁਹਾਨੂੰ ਸਪੋਰਟ ਕਰਨ ਵਾਲੇ। ਸੋ ਆਮ ਬਲੈਸਡ ਕਿ ਮੈਨੂੰ ਐਵੇਂ ਦੇ ਬੰਦੇ ਮਿਲੇ।
ਪਿਛਲੇ ਤਿੰਨ ਚਾਰ ਸਾਲ ਤੋਂ ਨਾ ਜੱਸੀ ਬੜਾ ਮੈਚੁਰ ਜਿਹਾ ਦਿਖਣ ਲੱਗ ਗਿਆ, ਜੱਸੀ 'ਚ ਠਹਿਰਾਵ ਆ ਗਿਆ।
ਹਾਂਜੀ ਜੀ।
ਇਹਦੇ ਪਿੱਛੇ ਤੁਸੀਂ ਕ੍ਰੈਡਿਟ ਕਿਹਨੂੰ ਦਿੰਦੇ ਹੋ ਕਿ ਮੈਂ ਉਹਨਾਂ ਲਈ ਚੇਂਜ ਕਰਤਾ ਜਾਂ ਉੱਥੋਂ ਮੇਰੇ ਲਾਈਫ?
ਮੈਂ ਕਿਸੇ ਲਈ ਚੇਂਜ ਨਹੀਂ ਕੀਤਾ ਵੀਰੇ, ਮੈਂ ਆਪਣੇ ਆਪ ਚੇਂਜ ਹੋ ਗਿਆ। ਇਹ ਕੋਈ ਬ ਮੈਂ ਰੀਜ਼ਨ ਬਣਦੇ ਆ, ਉਹ ਰੀਜ਼ਨ ਬਣਦੇ ਆ ਕਿ ਤੁਸੀਂ ਤੁਹਾਡੀ ਲਾਈਫ ਦੀ ਸਟੇਜ ਇੱਦਾਂ ਦੀ ਆਈ ਕਿ ਤੁਸੀਂ ਅੱਜ ਬਾਪ ਬਣੇ ਜਾਂ ਤੁਸੀਂ ਤੁਹਾਡਾ ਵਿਆਹ ਹੋਇਆ।
ਨਹੀਂ, ਕਈ ਵਾਰ ਇਹ ਹੁੰਦਾ ਬੱਚੇ।
ਹਰ ਰੋਜ਼ ਬੰਦਾ ਸਿੱਖਦਾ ਜ਼ਿੰਦਗੀ ਤੋਂ। ਜ਼ਿੰਦਗੀ ਕੀ ਆ, ਜ਼ਿੰਦਗੀ ਇਹ ਤਾਂ ਹੈ ਨਹੀਂ ਕਿ ਤੁਹਾਨੂੰ ਜੰਮਦੀ ਸਾਰ ਹੀ ਸਭ ਕੁਝ ਪਤਾ ਲੱਗ ਜਾਂਦਾ। ਸੋ ਤੁਸੀਂ ਜਰਨੀ ਹੈ ਸਾਰੀ, ਜੇ ਤੁਸੀਂ ਹੌਲੀ ਹੌਲੀ ਵੱਧਦੇ ਹੋ ਅੱਗੇ, ਤੁਹਾਨੂੰ ਪਤਾ ਲੱਗਦਾ, ਸਟੇਜਿਸ ਆਉਂਦੀਆਂ ਨੇ। ਸੋ ਉਵੇਂ ਮੇਰੀ ਲਾਈਫ 'ਚ ਸਟੇਜ ਆਈ ਫਾਦਰਹੁੱਡ। ਜਦੋਂ ਫਾਦਰਹੁੱਡ ਆਇਆ, ਉਸ ਤੋਂ ਬਾਅਦ ਮੈਨੂੰ ਸਮਝ ਆਇਆ ਵੀ ਯਾਰ ਇਹ ਤਾਂ ਕਿੰਨੀ ਵਧੀਆ ਬਲੈਸਿੰਗ ਹੈ ਅੱਜ ਦੇ ਟਾਈਮ। ਮਤਲਬ ਤੁਸੀਂ ਐਂ ਸੋਚੋ ਕਿ ਤੁਹਾਡਾ ਸਾਰਾ ਕੁਛ ਹੀ ਇੱਦਾਂ ਘੁੰਮ ਗਿਆ ਕਿ ਤੁਸੀਂ ਦੁਨੀਆ 'ਤੇ ਕਿਵੇਂ ਆਏ ਸੀਗੇ, ਕਿਵੇਂ ਤੁਸੀਂ ਚੱਲਣਾ ਸਿੱਖਿਆ, ਕਿਵੇਂ ਤੁਸੀਂ ਬੋਲਣਾ ਸਿੱਖਿਆ। ਸੋ ਇਹ ਇੱਕ ਜਰਨੀ ਆ। ਸੋ ਮੈਂ ਤਾਂ ਉਹ ਚੀਜ਼ ਨੇ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਉਹਨੇ ਮੈਨੂੰ ਬ- ਬਦਲਿਆ ਬਹੁਤ ਆ, ਪਰ ਮੈਂ ਕਿਸੇ ਲਈ, ਮੈਂ ਜੇ ਕਹਿ ਲਓ ਮੈਂ ਕਿਸੇ ਲਈ ਆਪਣੇ ਆਪ ਨੂੰ ਚੇਂਜ ਕੀਤਾ, ਉਹ ਨਹੀਂ ਕੀਤਾ। ਇਹ ਤਾਂ ਆਪਣੇ ਆਪ ਹੀ ਬ ਨੈਚੁਰਲ ਚੇਂਜਸ ਸੀਗੀਆਂ ਜਿਹੜੀਆਂ ਕਿ ਮੈਨੂੰ ਲੱਗਦਾ ਹਰ ਇਨਸਾਨ 'ਚ ਆਉਂਦੀਆਂ ਨੇ, ਮੇਰੇ 'ਚ ਵੀ ਉਹੀ ਆਈਆਂ।
ਦਰਸ਼ਕਾਂ ਨੂੰ ਅ, ਕੀ ਕਹਿਣਾ ਚਾਹੁੰਦੇ ਹੋ ਕਿ ਉਹ ਤੁਹਾਡੀ ਮੂਵੀ ਦੇਖਣ ਆਉਣ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਤੁਸੀਂ ਅਗਰ ਟ੍ਰੇਲਰ ਦੇਖਿਆ ਤਾਂ ਤੁਹਾਨੂੰ ਉਮੀਦ ਕਰਦਾ ਵਧੀਆ ਲੱਗਿਆ ਹੋਊਗਾ, ਕਿਉਂਕਿ ਅਸੀਂ ਬਹੁਤ ਡਿਫਰੈਂਟ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਉਹ ਰੈਂਡਮ ਪੰਜਾਬੀ ਫਿਲਮ ਨਹੀਂ ਹੈਗੀ ਜਿਹੜੀ ਨੋਰਮਲ ਬਣਦੀਆਂ ਨੇ ਪੰਜਾਬ ਦੇ ਵਿੱਚ। ਮਤਲਬ ਮੈਂ ਇਹ ਵੀ ਨਹੀਂ ਕਹਿੰਦਾ ਮਾੜੀਆਂ ਫਿਲਮਾਂ ਬਣਦੀਆਂ ਨੇ, ਮਾੜੀਆਂ ਨਹੀਂ, ਬਟ ਉਸ ਉਹ ਥੋੜ੍ਹੀ ਲੀਕ ਤੋਂ ਹਟ ਕੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਹਮੇਸ਼ਾ ਕੋਸ਼ਿਸ਼ ਹੀ ਰਹਿੰਦੀ ਹੈ ਕੁਛ ਡਿਫਰੈਂਟ ਕਰਨ ਦੀ, ਕਿਉਂਕਿ ਇੰਡਸਟਰੀ ਗਰੋ ਅਤੇ ਇੰਡਸਟਰੀ ਦੇ ਵੱਲ ਧਿਆਨ ਉਦੋਂ ਹੀ ਆਉਂਦਾ ਜਦੋਂ ਕੁਛ ਡਿਫਰੈਂਟ ਕੀਤਾ ਜਾਂਦਾ। ਅੱਜ ਸਾਊਥ ਦੀ ਇੰਡਸਟਰੀ ਦੇ ਵਿੱਚ ਪੁਸ਼ਪਾ ਬਣੀ ਅਤੇ ਕੇ ਜੀ ਐਫ ਬਣੀ, ਆਪਾਂ ਸਾਰੇ ਜਾਣੇ ਜਾ ਕੇ ਇੱਥੋਂ ਦੇਖ ਕੇ ਆਏ, ਉਹ ਕੁਛ ਡਿਫਰੈਂਟ ਟਰਾਈ ਕੀਤਾ ਉਹਨਾਂ ਨੇ, ਜਿਹਦੇ ਕਰਕੇ ਆਪਣੇ ਲੋਕਾਂ ਦਾ ਵੀ ਇੰਟਰਸਟ ਹੋਇਆ। ਸੋ ਇਹ ਇਹ ਕੋਸ਼ਿਸ਼ਾਂ ਨੇ, ਸੋ ਉਹਦੇ ਵਿੱਚ ਹੀ ਸਾਡੀ ਕੋਸ਼ਿਸ਼ ਆ ਕਿ ਕੁਛ ਡਿਫਰੈਂਟ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਲੋਕ ਦੇਖਣਗੇ, ਜੇ ਲੋਕ ਪੰਜਾਬ ਤੋਂ ਬਾਹਰ ਵੀ ਦੇਖਣਗੇ ਤਾਂ ਉਹ ਉਹਨਾਂ ਲਈ ਉਹ ਇੱਕ ਫਿਲਮ ਇੱਦਾਂ ਦੀ ਹੋਵੇ ਜਿਹੜੀ ਉਹ ਉਹਨਾਂ ਦੀ ਵਧੀਆ ਫਿਲਮ ਸ ਸਮਝ 'ਚ ਆਵੇ।
Jassi Gill ਨੇ ਬੜੀ ਮਿਹਨਤ ਕੀਤੀ ਉਰੇ ਆਉਣ ਤੀਕਰ, ਦਰਸ਼ਕਾਂ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਹੈ।
ਹਾਂਜੀ, ਉਹ ਤਾਂ ਹੈ।
ਅੱਜ ਅੱਜ ਆਪ- ਆਪਣੇ ਦਰਸ਼ਕਾਂ ਨੂੰ ਕੀ ਕਹਿਣਾ?
ਸਾਰੇ ਦਰਸ਼ਕ ਮੇਰੀ ਨੇ, ਜਿਹਨ ਜੋ ਦੇਖ ਰਹੇ ਨੇ ਸਾਰੇ ਹੀ ਆਪਣੇ ਨੇ। ਮੈਂ ਤਾਂ ਉਰੇ ਤੱਕ ਵੀ ਉਹਨਾਂ ਕਰਕੇ ਹੀ ਪਹੁੰਚੇ ਹਾਂ, ਅੱਗੇ ਵੀ ਉਹਨਾਂ ਕਰਕੇ ਹੀ ਆ। ਗੱਲ ਸਿਰਫ ਇੰਨੀ ਹੈ ਕਿ ਅਸੀਂ ਐਂਟਰਟੇਨਰ ਆ, ਅਸੀਂ ਲੋਕਾਂ ਲਈ ਹੀ ਕੰਮ ਕਰਦੇ, ਸਾਡਾ ਕੰਮ ਹੀ ਅੱਜ ਫਿਲਮ ਬਣਾਈ ਹੈ, ਲੋਕਾਂ ਨੇ ਦੇਖ ਕੇ ਆਉਣੀ ਹੈ। ਸੋ ਸਾਡੇ ਵੱਲੋਂ ਤਾਂ ਇਹੀ ਹੈ ਕਿ ਤੁਸੀਂ ਪਿਆਰ ਦਿੰਦੇ ਰਹੋਗੇ, ਅਸੀਂ ਆਪਣੇ ਵੱਲੋਂ ਹੋਰ ਵਧੀਆ ਕੰਮ ਕਰਦੇ ਰਵਾਂਗੇ।
Thank you ਵੀਰੇ, ਅਸੀਂ ਅਰਦਾਸ ਕਰਦੇ ਹਾਂ ਕਿ ਤੁਹਾਡੀ ਮੂਵੀ ਦਰਸ਼ਕਾਂ ਨੂੰ ਬੜੀ ਪਸੰਦ ਆਵੇ ਤੇ ਬੜੀ ਸੁਪਰ ਡੁਪਰ ਹਿੱਟ ਹੋਵੇ।
Thank you ਜੀ, thank you, thank you so much, thank you, thank.
okay ਵੀਰੇ, thank you ਵੀਰੇ।